ਉਹ ਪੈ ਗੱਲ।
ਅੱਛਾ।
ਬਾਜਿਆਂ ਦਾ ਪੁਲਿਸ ਵਾਲਾ।
ਠੀਕ ਆ।
ਉਹ DSP ਬਣ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ Manvta Di Seva Birdh Ashram ਵਿੱਚ ਸਾਡੇ ਬਜ਼ੁਰਗ, ਸਾਡੇ ਮਾਮਾ ਜੀ, ਮਾਮਾ ਜੀ ਨਾ, ਸਾਡੇ ਮਾਮਾ ਜੀ ਤੁਸੀਂ, ਅਸ਼ੋਕ ਭਾਟੀਆ ਜੀ ਆ। ਇਹ ਕਾਦੀਆਂ ਸ਼ਹਿਰ ਦੇ ਰਹਿਣ ਵਾਲੇ ਨੇ। ਦੱਸਦੇ ਨੇ ਕਿ ਕਈ ਸਮੇਂ ਤੋਂ, ਕੋਈ ਸਮੇਂ ਪਹਿਲਾਂ ਇਹ ਬਹੁਤ ਵੱਡੇ ਵਪਾਰੀ ਸੀ, ਦੁਕਾਨਦਾਰ ਸੀ ਇਹਨਾਂ ਦੇ ਉੱਥੇ ਪ੍ਰਭਾਕਰ ਚੌਂਕ 'ਚ।
ਪ੍ਰਭਾਕਰ ਚੌਂਕ।
ਉੱਥੇ ਚੰਗੀ ਜ਼ਿੰਦਗੀ ਆਪਣੀ ਬਿਤਾਉਂਦੇ ਪਏ ਸੀ, ਘਰ ਪਰਿਵਾਰ ਸੀ, ਬਾਲ ਬੱਚੇ ਸੀ। ਜਿੱਦਾਂ ਕਿ ਆਮ ਅਸੀਂ ਵੇਖਦੇ ਹਾਂ ਘਰਾਂ 'ਚ ਸਾਰੇ ਪਰਿਵਾਰ ਵਾਲੇ ਆਪਣੇ ਪਰਿਵਾਰ 'ਚ ਖੁਸ਼ ਰਹਿੰਦੇ ਨੇ, ਚੰਗੀ ਜ਼ਿੰਦਗੀ ਬਤੀਤ ਕਰਦੇ ਨੇ। ਇਹ ਬਜ਼ੁਰਗ ਵੀ ਅਸ਼ੋਕ ਜੀ ਉੱਥੇ ਆਪਣੀ ਜ਼ਿੰਦਗੀ ਬਤੀਤ ਕਰਦੇ ਪਏ ਸੀ। ਅੱਜ ਤੋਂ ਕੋਈ 14-15 ਸਾਲ ਭਾਜੀ?
ਹਾਂਜੀ, ਹਾਂਜੀ।
14-15 ਸਾਲ ਪਹਿਲਾਂ ਆਪਣੀ ਜ਼ਿੰਦਗੀ ਬਤੀਤ ਕਰਦੇ ਸੀ। ਚੰਗਾ ਨਾਮ ਸੀ ਇਹਨਾਂ ਦਾ, ਇਲੈਕਟ੍ਰੀਸ਼ਨ ਦੀ ਦੁਕਾਨ ਸੀ। ਅਸ਼ੋਕ ਕਰਕੇ ਸੀ ਨਾ ਭਾਟੀਆ। ਉੱਥੇ ਕੋਈ 14-15 ਸਾਲ ਪਹਿਲਾਂ ਦੀ ਇੱਕ ਜ਼ਿੰਦਗੀ ਵਿੱਚ ਇਦਾਂ ਦੀ ਹੈਪਨਿੰਗ ਹੋਈ ਆ, ਇਦਾਂ ਦੀ ਘਟਨਾ ਵਾਪਰੀ ਆ, ਜਿਹਦੇ ਨਾਲ ਸਾਰੇ ਘਰ ਦਾ ਤਖਤਾ ਪਲਟ ਹੋ ਗਿਆ ਵਾ ਤੇ ਪਰਿਵਾਰ ਜਿਹੜਾ ਖੇਰੂ ਖੇਰੂ ਹੋ ਗਿਆ ਸੀ ਜੀ। ਘਰ ਵਿੱਚ ਤੁਹਾਨੂੰ ਪਤਾ ਕੋਈ ਨਾ ਕੋਈ ਪਰਿਵਾਰ 'ਚ ਛੋਟੀਆਂ-ਮੋਟੀਆਂ ਗੱਲਾਂ ਬਾਤਾਂ ਜਾਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਦੇ ਪਰਿਵਾਰ 'ਚ ਵੀ ਇਦਾਂ ਦੀ ਕੋਈ ਘਟਨਾ ਹੋਈ, ਜਿਹਦੇ ਕਰਕੇ ਪਰਿਵਾਰ ਦੇ ਵਿੱਚ ਇਹਨਾਂ ਦਾ ਇੱਕ ਅਹਿਮ ਜੀ, ਇਹਨਾਂ ਦੀ ਧਰਮ ਪਤਨੀ ਜਿਹੜੇ ਸਵਰਗਵਾਸ ਹੋ ਗਏ, ਇਹਨਾਂ ਨੂੰ ਵਿਛੋੜਾ ਦੇ ਗਏ, ਜਿਸ ਕਰਕੇ ਇਹਨਾਂ ਦੇ ਦਿਮਾਗ ਤੇ ਇਹੋ ਜਿਹੀ ਸੱਟ ਵੱਜੀ, ਉਹ ਅਜੇ ਤੱਕ ਸੰਤੁਲਨ ਠੀਕ ਨਹੀਂ ਹੋ ਚੁੱਕਿਆ। ਉਹ ਉਦੋਂ ਘਟਨਾ ਕਿਸ ਤਰ੍ਹਾਂ ਵਾਪਰੀ, ਕਿਸ ਤਰ੍ਹਾਂ ਨਹੀਂ ਵਾਪਰੀ, ਉਹਦੇ ਬਾਰੇ ਸਾਨੂੰ ਅਜੇ ਪੂਰੀ ਜਾਣਕਾਰੀ ਜਾਂ ਪਰਿਵਾਰ ਵੱਖੋਂ ਜਾਂ ਕਿੱਦਾਂ ਰਹਿ ਗਈ ਆ। ਪਰ ਇਹ ਪਿਛਲਾ ਆਪਣਾ ਲੰਮਾ ਸਮਾਂ ਜਿਹੜਾ 13-14 ਸਾਲ ਇਹਨਾਂ ਤੇ ਬਲੇਮ ਇਦਾਂ ਦੇ ਲੱਗ ਗਈ, ਇਹਨਾਂ ਨੂੰ ਆਪਣੀ ਜਿਹੜੀ 13-14 ਸਾਲ ਦੀ ਕੀਮਤੀ ਜ਼ਿੰਦਗੀ ਸੀ, ਉਹ ਜੇਲ੍ਹ ਵਿੱਚ ਕੱਟਣੀ ਪਈ। ਪਰਿਵਾਰ ਵੱਲੋਂ ਜਾਂ ਇਹਨਾਂ ਦੇ ਆਪਣੇ ਬੱਚਿਆਂ ਨੇ ਕੋਈ ਵੀ ਇਹਨਾਂ ਦੀ ਸੇਵਾ ਸੰਭਾਲ, ਦੇਖਭਾਲ ਜਾਂ ਇਹਨਾਂ ਦੀ ਕੋਈ ਪਿੱਛੇ ਕੋਈ ਇਹਨਾਂ ਨੂੰ ਪੁੱਛਣ ਗਿੱਛਣ ਵਾਲਾ ਕੋਈ ਕੰਮ ਨਹੀਂ ਕੀਤਾ, ਨਾ ਇਹਨਾਂ ਨੂੰ ਕਦੇ ਮਿਲਣ ਗਏ। ਇੱਥੋਂ ਤੱਕ ਕਿ ਜਿਹੜੇ ਇਹਨਾਂ ਦੀ ਜਾਇਜ਼ ਪ੍ਰਾਪਰਟੀ ਸੀ ਜਾਂ ਪੈਸਾ ਸੀ, ਗਹਿਣਾ ਸੀ, ਉਹ ਸਾਰਾ ਵੇਚ ਵੱਟ ਕੇ ਪਰਿਵਾਰ ਵੱਲੋਂ ਆਪਣੇ ਕੋਲ ਖੁਰਦ-ਬੁਰਦ ਕਰਕੇ ਖਰਚ ਲਿਆ ਗਿਆ ਵਾ। ਜੋ ਸਾਨੂੰ ਜਾਣਕਾਰੀ ਮਿਲੀ ਉਹਨਾਂ ਦੇ, ਸਾਨੂੰ ਰਿਸ਼ਤੇਦਾਰਾਂ ਕੋਲ, ਉਹਨਾਂ ਦੇ ਭਣੇਵਿਆਂ ਤੋਂ ਜਾਣਕਾਰੀ ਮਿਲੀ ਜੀ।
ਬੱਚੇ ਸਾਡੇ।
ਬੱਚੇ ਹਨਾ, ਉਹ ਤੇ ਇਹਨਾਂ ਦੇ ਦੱਸਦੇ ਨੇ ਕਿ ਦੋ ਬੇਟੀਆਂ ਨੇ, ਇੱਕ ਬੇਟਾ ਵਾ, ਜੋ ਆਪਣੀ ਜ਼ਿੰਦਗੀ, ਚੰਗੀ ਜ਼ਿੰਦਗੀ ਬਤੀਤ ਕਰਦੇ ਪਏ ਨੇ, ਚੰਗੇ ਅਫਸਰ ਨੇ, ਚੰਗੀ ਜ਼ਿੰਦਗੀ ਬਤੀਤ ਕਰਦੇ ਨੇ, ਚੰਗਾ ਆਪਣਾ ਰਹਿਣ ਸਹਿਣ, ਘਰ ਪਰਿਵਾਰ ਚਲਾ ਰਹੇ ਨੇ। ਪਰ ਕਦੇ ਵੀ ਆਪਣੇ ਪਿਤਾ ਦੀ, ਅਸ਼ੋਕ ਭਾਟੀਆ ਜੀ ਦੀ ਦੇਖਭਾਲ ਜਾਂ ਹਾਲ ਚਾਲ ਪੁੱਛਣ ਦਾ ਅਜੇ ਤੱਕ ਯਤਨ ਨਹੀਂ ਕੀਤਾ ਪਿਛਲੇ 14-15 ਸਾਲਾਂ ਤੋਂ।
ਏਡਾ ਕਿਹੜਾ ਗੁਨਾਹ ਆ ਗਿਆ ਕਿ ਜਿਸ ਕਰਕੇ ਆਪਾਂ ਆਪਣੇ ਪਿਓ ਨੂੰ ਹੀ ਭੁੱਲ ਗਏ ਆ, ਕਿ ਏਡੀ ਕਿਹੜੀ ਵੱਡੀ ਗਲਤੀ ਹੋ ਗਈ ਜਾਂ ਜਿਸ ਕਰਕੇ ਉਹਨਾਂ ਨੇ ਕਦੇ ਵੇਖਣਾ ਵੀ ਨਹੀਂ ਚਾਹਿਆ। ਤੇ ਅੱਜ ਇਹ ਬਜ਼ੁਰਗ ਕਰੀਬ ਇਹਨਾਂ ਦੀ ਉਮਰ ਜਿਹੜੀ 70 ਦੇ ਕਰੀਬ, 70 ਸਾਲ ਦੇ ਕਰੀਬ ਇਹਨਾਂ ਦੀ ਉਮਰ ਦੀ ਏਜ ਜਾ ਰਹੀ ਆ, ਉਮਰ ਜਾ ਰਹੀ ਆ। ਤੁਸੀਂ ਵੀ ਜਾਣਦੇ ਹੋ ਕਿ ਇਸ ਉਮਰ ਦੇ ਵਿੱਚ ਹਰ ਬਜ਼ੁਰਗ ਨੂੰ ਸਹਾਰਾ ਚਾਹੀਦਾ ਹੁੰਦਾ, ਬੱਚਿਆਂ ਦਾ ਜਾਂ ਧਰਮ ਪਤਨੀ ਦਾ ਜਾਂ ਸਾਕ ਸੰਬੰਧੀਆਂ ਦਾ। ਇਹਨਾਂ ਕੋਲ ਇਸ ਤਰ੍ਹਾਂ ਦਾ ਸਹਾਰਾ ਕੋਈ ਨਹੀਂ ਹੈਗਾ। ਤੇ ਅੱਜ ਇਹ ਆਪਣੀ ਜ਼ਿੰਦਗੀ ਇਦਾਂ ਕੱਟਣ ਨੂੰ ਮਜਬੂਰ ਹੋ ਗਏ ਨੇ। ਇਹਨਾਂ ਦੇ ਜਿਹੜੇ ਦਿਮਾਗੀ ਸੰਤੁਲਨ ਆ, ਉਹ ਵੀ ਪ੍ਰੋਪਰ ਠੀਕ ਨਹੀਂ ਹੈਗਾ। ਇਹਨਾਂ ਦੀ ਜਿਹੜੀ ਮੈਡੀਸਿਨ ਆ, ਉਹ ਜਿਹੜੀ ਗੁਰਦਾਸਪੁਰ ਜੇਲ੍ਹ ਵਿੱਚ ਉਹ ਵੀ ਚੱਲੀ ਹੈ ਜੀ। ਤੇ ਅੱਜ ਇਹਨਾਂ ਨੂੰ ਜਿਹੜੇ ਪਰਿਵਾਰ ਵਾਲੇ ਲੈ ਕੇ ਆਏ ਸੀ, ਜਿਹੜੇ ਇਹਨਾਂ ਦੇ ਭਾਂਜੇ ਨੇ, ਤੇ ਸਾਡੇ ਅੱਗੇ ਉਹਨਾਂ ਨੇ ਇਹੀ ਬੇਨਤੀ ਕੀਤੀ ਕਿ ਇਹਨਾਂ ਨੂੰ ਤੁਸੀਂ ਕੁਝ ਸਮੇਂ ਲਈ ਆਪਣੇ ਇੱਥੇ ਰੱਖੋ, ਕਿਉਂਕਿ ਉਹਨਾਂ ਦੇ ਪਰਿਵਾਰ ਵਿੱਚ ਵੀ ਬੱਚੇ ਛੋਟੇ ਆ ਜਾਂ ਕਿਸੇ ਤਰ੍ਹਾਂ ਦੇ ਕੋਈ ਵੀ ਉਹਨਾਂ ਦੇ ਆਪਣੇ ਪਰਿਵਾਰ ਦੀ ਕੋਈ ਆਪਣੀ ਪਰਸਨਲ ਮਜਬੂਰੀ ਹੋ ਸਕਦੀ ਆ। ਪਰ ਅਸੀਂ ਜਦੋਂ ਕਹਾਣੀ ਸੁਣੀ ਬਾਪੂ ਜੀ ਦੀ, ਸਾਨੂੰ ਵੀ ਲੱਗਾ ਵੀ ਯਾਰ ਇਹ ਬਜ਼ੁਰਗ ਨਾਲ ਇਦਾਂ ਵੀ ਹੋ ਸਕਦਾ ਹੈ, ਕਿਉਂਕਿ ਫਿਲਮੀ ਸੀਨ ਹੁੰਦਾ, ਆਪਾਂ ਫਿਲਮਾਂ 'ਚ ਵੇਖਦੇ ਆ ਵੀ ਬਜ਼ੁਰਗ ਨਾਲ ਕੋਈ ਇਦਾਂ ਦਾ ਬਲੇਮ ਲੱਗ ਜੇ, ਜੇਲ੍ਹ ਚਲ ਜਾਂਦਾ ਵਾ, ਪਿੱਛੋਂ ਪ੍ਰਾਪਰਟੀ ਨੱਪੀ ਜਾਂਦੀ ਹੈ ਜਾਂ ਬੱਚੇ ਸਾਰ ਨਹੀਂ। ਤੇ ਪਰ ਅੱਜ ਆਪਾਂ ਇਹਨੂੰ ਅਸਲੀਅਤ 'ਚ ਵੇਖਿਆ ਵਾ ਤੇ ਸਾਨੂੰ ਪਹਿਲਾਂ ਯਕੀਨ ਨਹੀਂ ਸੀ ਹੁੰਦਾ ਪਿਆ। ਜੋ ਸਾਨੂੰ ਭਾਜੀ ਹੋਣਾਂ ਦੱਸਿਆ, ਭਾਜੀ ਕਿੱਦਾਂ, ਠੀਕ ਸਾਰੀ ਗੱਲਬਾਤ ਹੈ?
ਹਾਂਜੀ, ਹਾਂਜੀ, ਸਭ ਠੀਕ ਹੈ।
ਤੇ ਉਹ ਸਾਰੀ ਸਾਨੂੰ ਦੱਸੀ ਵੀ ਗੱਲਬਾਤ ਇਦਾਂ ਸਾਰੀ ਹੋਈ ਹੈ ਜੀ। ਤੇ ਅਸੀਂ ਬਜ਼ੁਰਗ ਨੂੰ ਆਪਣੇ ਜਿਹੜਾ ਸਾਡੇ ਕੋਲ ਇੱਥੇ ਬਜ਼ੁਰਗਾਂ ਦਾ ਬਣਿਆ ਵਾ ਸੇਵਾ ਘਰ ਬਣਿਆ ਸਾਡੇ ਕੋਲ ਮਾਨਵਤਾ ਸੇਵਾ ਸਥਾਨ, ਉੱਥੇ ਸਾਡੇ ਕੋਲ ਬਜ਼ੁਰਗ ਰਹਿਣਗੇ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਤੰਦਰੁਸਤੀ ਦੀ ਕਿ ਇਹਨਾਂ ਨੂੰ ਆਪਾਂ ਜਿਹੜੀ ਦਵਾ ਦਾਰੂ ਦਈਏ, ਉਹ ਜਲਦੀ ਜਲਦੀ ਇਹ ਠੀਕ ਹੋਣ, ਆਪਣੀ ਚੰਗੀ ਜ਼ਿੰਦਗੀ ਜਿਹੜੀ ਰਹਿੰਦੀ ਆ ਉਹ ਬਤੀਤ ਕਰਨ ਤੇ ਆਪਣੇ ਪਰਿਵਾਰ 'ਚ ਜਾਣ। ਤੁਸੀਂ ਵੀ ਇਹ ਅਰਦਾਸ ਕਰਿਓ ਵੀ ਇਹ ਬਾਪੂ ਜੀ ਚੰਗੀ ਜ਼ਿੰਦਗੀ ਬਤੀਤ ਕਰਨ। ਤੇ ਜੇ ਕਿਤੇ ਮੇਰੀ ਵੀਡੀਓ ਇਹਨਾਂ ਦੇ ਬੱਚੇ ਜਾਂ ਕੋਈ ਵੀ ਇਹਨਾਂ ਦਾ ਕੁਝ ਵੀ ਵੇਖਦੇ ਹੋਣਗੇ ਤੇ ਉਹ ਸਾਡੇ ਨਾਲ ਸੰਪਰਕ ਕਰਨ ਜਾਂ ਆਪਣੇ ਪਿਤਾ ਨੂੰ ਕਦੇ ਆ ਕੇ ਮਿਲ ਲੈਣ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।